ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਦੇਖ ਲਓ ਜੀ, ਦੁਨੀਆ ਦਾ ਖੂਬਸੂਰਤ ਦੇਸ਼ ਹੈਗਾ ਜੀ Thailand. ਉੱਥੇ ਦੀ ਕੈਪੀਟਲ ਹੈਗੀ ਜੀ ਬੈਂਕਾਕ। ਇੱਥੇ ਵੀ ਤੁਹਾਨੂੰ ਪੰਜਾਬੀ ਮਿਲਣਗੇ, ਯਾਨੀ ਕਿ ਪੰਜਾਬੀ ਦੁਨੀਆ ਦੇ ਹਰ ਕੋਨੇ ਛਾਏ ਹੋਏ ਵੇ। ਇਹਨਾਂ ਨੂੰ ਬਸ ਮੌਕਾ ਮਿਲਣਾ ਚਾਹੀਦਾ ਕਿਸੇ ਵੀ ਦੇਸ਼ ਜਾਣ ਦਾ। ਜੇ ਕੋਈ ਵੀਜ਼ਾ ਨਹੀਂ ਨਾ ਮਿਲਦਾ ਤੇ ਉਹ ਫਿਰ ਸਿੱਧਾ Thailand ਚਲੇ ਜਾਂਦੇ ਵੇ। Thailand ਤੁਹਾਨੂੰ ਏਅਰਪੋਰਟ ਤੋਂ ਵੀਜ਼ਾ ਮਿਲ ਜਾਂਦਾ 2 ਕੁ ਹਫ਼ਤਿਆਂ ਦਾ। ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਅੱਗੇ ਜੁਗਾੜ ਬਣਾ ਲੈਂਦੇ ਵੇ। ਕਈਆਂ ਨੇ ਏਜੰਟਾਂ ਸੈਟਿੰਗ ਕੀਤੀ ਹੁੰਦੀ ਹੈ, ਲੇਕਿਨ ਕੀ ਹੈ, ਇਹ ਮੁਲਕ ਬਹੁਤ ਮਹਿੰਗਾ ਨਹੀਂ ਹੈਗਾ। ਇਸ ਕਰਕੇ ਅਗਰ ਤੁਹਾਨੂੰ ਥੋੜ੍ਹੇ ਦਿਨ ਵੇਟ ਵੀ ਕਰਨੀ ਪੈ ਜਾਏ ਨਾ, ਹੋਟਲ 'ਚ ਵੀ ਖਾਣਾ ਪੀਣਾ ਵੀ ਤੁਹਾਨੂੰ ਸਸਤਾ ਮਿਲ ਜਾਂਦਾ ਹੈਗਾ। ਇਸ ਕਰਕੇ ਲੋਕਾਂ ਦੇ ਪੈਰ ਲੱਗ ਜਾਂਦੇ ਵੇ। ਲੇਕਿਨ ਇੰਡੀਆ 'ਚ ਜਦੋਂ ਪੰਜਾਬੀ ਬਾਹਰ ਆਉਂਦੇ ਵੇ ਨਾ, ਉਹਨਾਂ ਨੂੰ ਆਪਣੇ ਹੀ ਬੰਦੇ ਕਹਿੰਦੇ ਵੇ, ਕਹਿੰਦੇ ਤੁਸੀਂ ਬਾਹਰ ਜਾ ਰਹੇ ਹੋ ਤੇ ਜਿਹੜੇ ਭਈਏ ਵੇ ਉਹ ਯੂਪੀ ਤੋਂ ਆ ਕੇ, ਬਿਹਾਰ ਤੋਂ ਆ ਕੇ ਪੰਜਾਬ 'ਚ ਤਰੱਕੀ ਕਰਨ ਡੇ ਵੇ, ਕਿੰਨੇ ਪੈਸੇ ਕਮਾਉਂਦੇ ਪਏ ਵੇ, ਕਿੰਨੀ ਉਹਨਾਂ ਪ੍ਰਾਪਰਟੀ ਬਣਾ ਲਈ ਹੈ, ਕਿੰਨੇ ਘਰ ਖਰੀਦ ਲਏ ਵੇ। ਅੱਜ ਕੱਲ੍ਹ ਇੰਡੀਆ ਵਿੱਚ ਤੁਹਾਨੂੰ ਹਰ ਇਲਾਕੇ 'ਚ ਭਈਏ ਮਿਲਣਗੇ ਜਿਨ੍ਹਾਂ ਨੇ ਆਪਣੇ ਘਰ ਬਾਰ ਖਰੀਦੇ ਹੋਏ। ਜਿਵੇਂ ਸਾਡੇ ਲੋਕਾਂ ਨੇ ਇੰਗਲੈਂਡ ਵਿੱਚ, ਕੈਨੇਡਾ ਵਿੱਚ, ਅਮਰੀਕਾ 'ਚ, ਆਸਟ੍ਰੇਲੀਆ, ਨਿਊਜ਼ੀਲੈਂਡ ਵਗੈਰਾ 'ਚ ਆਪਣੇ ਕਾਰੋਬਾਰ ਸੈੱਟ ਕੀਤੇ ਵੇ, ਘਰ ਬਾਰ ਆਪਣੀ ਖਰੀਦੇ ਵੇ, ਪ੍ਰਾਪਰਟੀ ਖਰੀਦੀ ਹੈ, ਪ੍ਰਾਪਰਟੀ ਲੈ ਕੇ ਕਿਰਾਏ 'ਤੇ ਦਿੱਤੀ ਹੋਈ ਹੈ। ਇਹੋ ਕੰਮ ਭਈਆਂ ਨੇ ਫੜਿਆ। ਲੇਕਿਨ ਪੰਜਾਬੀਆਂ ਵਿੱਚ ਅਤੇ ਭਈਆਂ 'ਚ ਬਹੁਤ ਫਰਕ ਹੈਗਾ। ਜਦੋਂ ਪੰਜਾਬੀ ਆਉਂਦੇ ਵੇ ਨਾ, ਤੇ ਪੰਜਾਬੀ ਲੱਖਾਂ ਰੁਪਏ ਲਾ ਕੇ ਆਉਂਦੇ ਵੇ, ਕਿਉਂਕਿ ਇੰਡੀਆ ਤੋਂ ਵੀਜ਼ੇ ਈਜ਼ੀ ਨਹੀਂ ਮਿਲਦੇ ਹੈਗੇ, ਕਿੰਨੇ ਲੱਖ ਰੁਪਇਆ ਲੱਗਦਾ। ਫਿਰ ਕਈ ਤੇ ਵਰਕ ਪਰਮਿਟ ਜਾਂਦੇ ਵੇ ਅਤੇ ਕਈ ਨੰਬਰ 2 'ਚ ਜਾਂਦੇ ਵੇ, ਯਾਨੀ ਕਿ ਟੂਰਿਸਟ ਵੀਜ਼ਾ ਲਵਾ ਕੇ। ਅਤੇ ਟੂਰਿਸਟ ਵੀਜ਼ਾ ਲਵਾ ਕੇ ਜਦੋਂ ਆਉਂਦੇ ਨਾ ਬਾਹਰ ਯੂਰਪ 'ਚ, ਤੇ ਪੈਰ ਨਹੀਂ ਲੱਗਦੇ। ਉਹ ਦੋਸਤੋ, ਇਲੀਗਲ ਰਹਿਣਾ ਪੈਂਦਾ ਹੈਗਾ। ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ ਇੱਥੇ ਟੂਰਿਸਟ ਵੀਜ਼ਾ ਲਵਾ ਕੇ ਅਤੇ ਕੰਮ ਕਰੀ ਜਾਓ। ਬਾਕੀ ਰਿਸਕ ਆਪੋ ਆਪਣਾ, ਕਈ ਚੋਰੀ ਰਿਸਕ ਲੈਂਦੇ ਵੇ, ਕਈ ਫਿਰ ਡੋਂਕੀ ਅੱਗੇ ਚਲੇ ਜਾਂਦੇ ਵੇ, ਕੋਈ ਅਮਰੀਕਾ ਟਰਾਈ ਮਾਰਦਾ, ਕੋਈ ਕਿਤੇ ਟਰਾਈ ਮਾਰਦਾ। ਜਿਹੜੇ ਤੇ ਵਿਆਹ ਕਰਾ ਕੇ ਆਏ ਵੇ, ਉਹਨਾਂ 'ਤੇ ਕੋਈ ਪਰੇਸ਼ਾਨੀ ਨਹੀਂ ਆਉਂਦੀ। ਦੂਸਰਿਆਂ ਨੂੰ ਬਾਹਰ ਆ ਕੇ ਬੜੀ ਪਰੇਸ਼ਾਨੀ ਹੁੰਦੀ ਹੈ। ਇੱਥੇ ਤੁਸੀਂ ਵੇਖੋਗੇ ਬੜੇ ਬੜੇ ਚਿਰ ਦੇ ਲੋਕੀ ਧੱਕੇ ਖਾਣ ਡੇ ਵੇ। ਕਿਸੇ ਨੂੰ 2 ਸਾਲ ਹੋ ਗਏ ਵੇ, ਕਿਸੇ ਨੂੰ 4 ਸਾਲ ਹੋ ਗਏ ਵੇ, ਕਿਸੇ ਨੂੰ 6 ਸਾਲ ਹੋ ਗਏ ਵੇ, ਅਜੇ ਤੱਕ ਪੇਪਰ ਨਹੀਂ ਬਣੇ। ਕਿਉਂਕਿ ਜਦੋਂ ਬੰਦਾ ਇੱਕ ਵਾਰੀ ਇਲੀਗਲ ਹੋ ਜਾਂਦਾ ਨਾ, ਤੇ ਫਿਰ ਪੇਪਰ ਬਣਾਉਣੇ ਬੜੀ ਮੁਸ਼ਕਿਲ ਹੁੰਦੀ ਹੈ। ਅਤੇ ਭਈਆਂ ਜਦੋਂ ਆਉਣਾ ਨਾ ਯੂਪੀ 'ਚੋਂ ਜਾਂ ਬਿਹਾਰ 'ਚੋਂ, ਉਹਨਾਂ ਨੂੰ ਕੋਈ ਵੀਜ਼ੇ ਦੀ ਸਮੱਸਿਆ ਨਹੀਂ ਹੋਣੀ, ਕੋਈ ਐਡਰੈਸ ਪ੍ਰੂਫ ਨਹੀਂ ਚਾਹੀਦਾ, ਕੋਈ ਬੈਂਕ ਅਕਾਊਂਟ ਨਹੀਂ ਖੁਲ੍ਹਾਉਣਾ, ਕੋਈ ਨੈਸ਼ਨਲ ਇੰਸ਼ੋਰੈਂਸ ਨਹੀਂ ਚਾਹੀਦੀ। ਇਸ ਕਰਕੇ ਉਹਨਾਂ ਤੇ ਆਉਂਦਿਆਂ ਜਦੋਂ ਆਉਣਾ, ਉੱਥੋਂ ਲੁਧਿਆਣੇ ਉਤਰਨਾ ਜਾਂ ਅੰਮ੍ਰਿਤਸਰ ਉਤਰਨਾ ਜਾਂ ਜਲੰਧਰ ਉਤਰਨਾ, ਅੱਗੋਂ ਪੰਜਾਬੀ ਉਹਨਾਂ ਨੂੰ ਆਪਣੇ ਘਰਾਂ 'ਚ ਲੈ ਜਾਂਦੇ ਵੇ, ਜਗ੍ਹਾ ਵੀ ਦੇ ਦਿੰਦੇ ਵੇ, ਰੋਟੀ ਪਾਣੀ ਖਵਾ ਦਿੰਦੇ ਤੇ ਕੰਮ 'ਤੇ ਵੀ ਲਾ ਦਿੰਦੇ ਵੇ। ਇਹ ਠੀਕ ਹੈ, ਥੋੜ੍ਹਾ ਚਿਰ ਭਈਆਂ ਨੂੰ ਵੀ ਮਿਹਨਤ ਕਰਨੀ ਪੈਂਦੀ ਹੈ, ਲੇਕਿਨ ਜਿਹੜੇ ਚੁਸਤ ਭਈਏ ਹੈਗੇ ਵੇ, ਉਹ ਤੇ ਥੋੜ੍ਹਾ ਚਿਰ ਕੰਮ ਕਰਦੇ ਵੇ ਅਤੇ ਮੁੜ ਕੇ ਆਪਣਾ ਕੋਈ ਨਾ ਕੋਈ ਜੁਗਾੜ ਬਣਾ ਲੈਂਦੇ ਵੇ। ਕੋਈ ਪੀਜ਼ੇ ਬਣਾ ਕੇ ਵੇਚਣਾ ਸ਼ੁਰੂ ਕਰ ਦਿੰਦਾ ਹੈ, ਕੋਈ ਭਟੂਰੇ ਛੋਲੇ ਵੇਚਣ ਡਿਆ, ਕੋਈ ਨਿਊਡਲ ਵੇਚਣ ਡਿਆ, ਯਾਨੀ ਕਿ ਉਹਨਾਂ ਆਪਣਾ ਕਾਰੋਬਾਰ ਸਟਾਰਟ ਕਰ ਲੈਣਾ ਹੁੰਦਾ। ਕੋਈ ਗੋਲ ਗੱਪੇ ਵੇਚਣ ਡਿਆ ਅਤੇ ਪੈਸੇ ਚੰਗੇ ਕਮਾਉਣ ਡੇ ਵੇ। ਅਤੇ ਪੰਜਾਬੀ ਵੀ ਨਾ ਭਈਆਂ ਕੋਲੋਂ ਸਮਾਨ ਖਾਣਗੇ, ਪੰਜਾਬੀਆਂ ਕੋਲ ਘੱਟ ਖਾਣਗੇ ਤੇ ਕਹਿੰਦੇ ਭਈਆਂ ਕੋਲ ਟੇਸਟ ਜ਼ਿਆਦਾ ਹੈ। ਤੇ ਅੱਜ ਕੱਲ੍ਹ ਤੇ ਭਈਆਂ ਨੇ ਮਹਿੰਦੀ ਲਾਉਣ ਦਾ ਕੰਮ ਬੜਾ ਫੜਿਆ ਹੋਇਆ। ਉਹ ਜਦੋਂ ਕਿਤੇ ਕਰਵਾ ਚੌਥ ਆਉਂਦਾ ਤੇ ਭਈਆਂ ਦੀ ਦੁਕਾਨ 'ਤੇ ਲਾਮ ਲੱਗੀ ਹੁੰਦੀ ਹੈ, ਭਾਵੇਂ ਫੁੱਟਪਾਥ 'ਤੇ ਬੈਠੇ ਹੋਣ। ਉਹ ਕਹਿੰਦੇ ਇਹਨਾਂ ਨਾਲ ਦੀ ਮਹਿੰਦੀ ਕੋਈ ਨਹੀਂ ਲਾਉਂਦਾ। ਬਾਕੀ ਦੋਸਤੋ, ਹੱਥ 'ਚ ਆਰਟ ਹੈਗਾ ਹਰ ਇੱਕ ਦੇ, ਜਿੰਨੀ ਹੱਥ 'ਚ ਵੀ ਆਰਟ ਹੈਗਾ ਉਹਨੇ ਪੈਸੇ ਕਮਾਉਣੇ ਕਮਾਉਣੇ ਨੇ। ਜਿੱਥੇ ਪੰਜਾਬੀਆਂ ਦਾ ਦਾਅ ਵੱਜਦਾ, ਪੰਜਾਬੀ ਪੈਸੇ ਕਮਾਈ ਜਾ ਰਹੇ ਬਾਹਰ, ਅਤੇ ਜਿੱਥੇ ਨਹੀਂ ਦਾਅ ਵੱਜਦਾ, ਉੱਥੇ ਫਿਰ ਜੋਬ ਕਰਦੇ ਪਏ ਵੇ। ਸਟਰਗਲ ਤਾਂ ਕਰਨੀ ਪੈਂਦੀ ਹੈ, ਲੇਕਿਨ ਇੱਥੇ ਬੜੇ ਪੰਜਾਬੀ ਜੇ ਜਿਹੜੇ ਭਈਆਂ ਤੋਂ ਵੀ ਮਾੜੀ ਹਾਲਤ ਵਿੱਚ ਬਾਹਰ ਰਹਿਣ ਡੇ ਜੇ। ਉੱਥੋਂ ਦੇ ਚਾਅ ਚਾਅ 'ਚ ਇੰਡੀਆ 'ਚੋਂ ਆ ਜਾਂਦੇ ਨਾ, ਇੱਥੇ ਆ ਕੇ ਜਦੋਂ ਅਸਲੀਅਤ ਵੇਖਦੇ ਨਾ, ਫਿਰ ਬੜਾ ਪਛਤਾਉਂਦੇ ਵੇ। ਕਹਿੰਦੇ ਸਹੀ ਇੰਡੀਆ ਚੰਗਾ ਸੀ, ਜੇ ਉੱਥੇ ਰਹਿੰਦੇ, ਉੱਥੇ ਕਾਰੋਬਾਰ ਕਰਦੇ, ਸੈੱਟ ਹੋ ਜਾਣਾ ਸੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ।